ਹਾਂਜੀ ਦੋਸਤੋ, ਜਿਹੜੇ ਜਿਹੜੇ ਭਰਾ ਸੋਸ਼ਲ ਮੀਡੀਆ ਚਲਾਉਂਦੇ ਨੇ ਜਾਂ ਸੋਸ਼ਲ ਮੀਡੀਆ 'ਤੇ ਕੋਈ ਬਿਜ਼ਨਸ ਕਰਦੇ ਨੇ, ਉਹਨਾਂ ਦੇ ਵਾਈਫਾਈ ਨਹੀਂ ਲੱਗਿਆ ਤੇ ਨੈੱਟ ਦੀ ਬਹੁਤ ਦਿੱਕਤ ਰਹਿੰਦੀ ਏ। ਤੇ ਆਜੋ ਆਪਾਂ ਤੁਹਾਨੂੰ ਦੱਸਦੇ ਹਾਂ, ਤੁਸੀਂ ਹੁਣ ਵਾਈਫਾਈ ਬਿਲਕੁਲ ਫ੍ਰੀ ਲਾ ਸਕਦੇ। ਤੁਸੀਂ ਕੀ ਕਰਨਾ, ਤੁਸੀਂ ਨਾ ਸਭ ਤੋਂ ਪਹਿਲਾਂ ਐ ਗੂਗਲ ਖੋਲ੍ਹ ਲੈਣਾ। ਗੂਗਲ ਖੋਲ੍ਹ ਕੇ ਤੇ ਉਹਦੇ ਤੇ ਸੰਚਾਰ ਸਾਥੀ ਭਰ ਲੈਣਾ, ਦੇਖ ਲਓ, ਠੀਕ ਹੈ। ਇਹ ਭਰ ਕੇ ਸਰਚ ਕਰ ਦਿਓ ਤੇ ਅੱਗੇ ਆ ਪੇਜ ਖੁੱਲ੍ਹ ਜੂਗਾ। ਜਦੋਂ ਖੁੱਲ੍ਹ ਗਿਆ ਤੇ ਇਹਨੂੰ ਤੁਸੀਂ ਸਕਰੋਲ ਕਰ ਲਿਓ ਐਂ ਤਾਂ ਨੂੰ ਉੱਪਰ ਨੂੰ। ਜਦੋਂ ਸਕਰੋਲ ਕਰੋਗੇ ਨਾ, ਆ ਨੀਚੇ ਆ ਜਾਊਗਾ, ਆ ਜਿਹੜਾ ਸਭ ਤੋਂ ਨੀਚੇ ਨੋ your wireless, ਠੀਕ ਹੈ। ਇਹਨੂੰ ਨੱਪ ਕੇ ਸਰਚ ਕਰ ਦਿਓ। ਇਸ ਤੋਂ ਅਗਲਾ ਪੇਜ ਖੁੱਲ੍ਹ ਜੂਗਾ, ਆ ਜੂਗਾ ਪਿੰਨ ਕੋਡ, ਤੁਹਾਡੇ ਏਰੀਏ ਦਾ ਪਿੰਨ ਕੋਡ ਕੀ ਹੈ। ਜਿਵੇਂ ਸਾਡੇ ਹੈਗਾ ਵਾ 142042, ਠੀਕ ਹੈ। ਆ ਦੇਖ ਲਓ, ਅਸੀਂ ਇਹਨੂੰ ਨੱਪ ਕੇ ਸਰਚ ਕਰ ਦਿਓ ਤੇ ਉਸ ਤੋਂ ਅੱਗੇ ਪੇਜ ਖੁੱਲ੍ਹ ਜੂਗਾ ਵੀ ਕਿਹੜੀ ਕਿਹੜੀ ਕੰਪਨੀ ਤੁਹਾਡੇ ਏਰੀਏ ਦੇ ਵਿੱਚ ਕੰਮ ਕਰਦੀ ਪਈ ਹੈ, ਉਹਨਾਂ ਦਾ ਨਾਮ ਕੰਪਨੀ ਦਾ, ਉਹਨਾਂ ਦਾ ਫੋਨ ਨੰਬਰ ਆਹ ਦੇਖ ਸਕਦੇ ਤੁਸੀਂ, ਠੀਕ ਹੈ। ਤੇ ਇਹਨੂੰ ਫੋਨ ਲਾ ਕੇ ਤੁਸੀਂ ਕੰਟੈਕਟ ਕਰਕੇ ਤੇ ਆਪਦਾ ਲਵਾ ਸਕਦੇ ਜੇ। ਜੇ ਜਾਣਕਾਰੀ ਵਧੀਆ ਲੱਗੀ ਤੇ ਸ਼ੇਅਰ ਕਰ ਦਿਓ।